ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਕੋਲ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਹੈ। ਮੱਝਾਂ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਇੱਕ ਤੁਹਾਨੂੰ ਆ ਕਾਫੀ ਚੰਗੇ ਕੱਦ ਕਾਠ ਵਾਲੀ, ਇੱਕ ਚੰਗੇ ਰਿਕਾਰਡ ਵਾਲੀ ਝੋਟੀ ਵੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਉੱਤਮ ਸਿੰਘ ਜੇ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ?
ਫੋਨ ਨੰਬਰ 98554 76701, ਦੂਸਰਾ ਨੰਬਰ ਜੇ 98142 56054।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਵੈਰਾਈਟੀ ਸਾਰੀ ਆ ਆਪਣੇ ਕੋਲ?
ਵੈਰਾਈਟੀ ਆਪਣੇ ਕੋਲ ਸਾਰੀ ਆ, ਤਕਰੀਬਨ ਰੋਜ਼ ਹੀ ਹੁੰਦੀ ਆ। ਚਲੋ ਐਰਕੀ ਵੀਡੀਓ ਦੇ ਗੈਪ ਥੋੜਾ ਜਿਹਾ ਪੈ ਗਿਆ ਆਪਣਾ, ਬਾਕੀ ਮਾਲ ਆਉਂਦਾ ਜਾਂਦਾ ਰਹਿੰਦਾ ਆਪਣੇ।
ਠੀਕ ਆ,
ਮਤਲਬ ਵੀ ਵੱਡੀ ਤੋਂ ਵੱਡੀ ਮੈਂਹ ਵੀ ਅੱਜ ਤੇ ਛੋਟੀ ਤੋਂ ਛੋਟੀ ਵੀ ਵਿਖਾਵਾਂਗੇ। ਹਾਂਜੀ ਹਾਂਜੀ, ਸਾਰੇ ਰੇਟ ਨੇ ਆਪਣੇ ਕੋਲ ਅੱਜ।
ਠੀਕ ਆ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ,
ਹਾਂਜੀ ਹਾਂਜੀ ਹਾਂਜੀ। ਪਹਿਲੇ ਨੰਬਰ ਤੇ ਸੂਈ ਸਵਾਈ ਝੋਟੀ ਜੇ, ਚੰਗੇ ਕੱਦ ਕੱਦ ਹਰਿਆਣੇ ਐ ਜੈਡ ਬਲੈਕ ਆ, ਇੱਕ ਵਾਲ ਵੀ ਕਿਤੇ ਜਿਹੜਾ ਆਖੋ ਨਾ ਚਿੱਟਾ ਉਹ ਵੀ ਨਹੀਂ, ਕੂਰਚੇ ਵੀ ਹੈਗਾ, ਤੇ ਕੱਟੀ ਵੀ ਪੂਰੀ ਮੁਰ੍ਹਾ ਨਸਲ ਜੇ ਇਹਦੇ ਨਾਲ ਦੀ।
ਚੰਗੇ ਕੱਦ ਕਾਠ 'ਚ ਆ ਕੱਦ। ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਹਵਾਨਾ ਓਨਾ ਹੀ ਗਾਂਹ ਨੂੰ ਕੱਢਦੀ ਆ ਤੇ ਓਨਾ ਹੀ ਹਵਾਨਾ ਪਛਾਣ ਨੂੰ ਕੱਢਦੀ ਆ। ਮਿਲਕ ਵੇਨ ਵੀ ਚੰਗੀ ਲੱਗੀ ਆ। ਹਾਂ ਦੇਖ ਸਕਦੇ ਜੇ, ਗਾਵਾਂ ਵਾਂਗੂ ਮਿਲਕ ਵੇਨ ਲੱਗੀ ਆ ਤੇ ਥਣ ਵੀ ਚੰਗੇ ਗੈਪ ਤੇ, ਉੱਡੇ ਕੀ ਥਣ ਅਗਲੇ ਆ, ਉੱਡੇ ਕੀ ਪਿਛਲੇ ਆ।
ਉਹ
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ, ਇਹਨੂੰ ਅੱਜ ਕੋਈ 4 ਦਿਨ ਸੂਈ ਨੂੰ ਹੋ ਗਏ ਜੇ।
ਅੱਛਾ, ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਾਂਜੀ ਹਾਂਜੀ। ਦੁੱਧ ਇਸ ਟਾਈਮ ਤੇ 13 ਲੀਟਰ ਠੰਡਾ ਕਰਕੇ ਜੇ ਤਿਆਰ, ਜਿਹੜਾ ਦੁੱਧ 16 17 16 17 ਭਰੇਗੀ ਨਾਰਮਲ ਜਿਹਾ।
ਤਿਆਰ ਜਿਹੜਾ ਬਿਲਕੁਲ। ਅੱਛਾ, ਇੱਥੋਂ ਤੱਕ ਦੁੱਧ ਕਰ ਜਾਊਗੀ।
ਹਾਂਜੀ ਹਾਂਜੀ। ਕਰ ਜਾਏਗੀ ਜੀ, ਪਿਛਲੇ ਸੂਏ ਨੇ 18 ਲੀਟਰ ਕੱਢਿਆ ਉਦਾਂ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ। ਮਗਰ ਕੱਟੀ ਵੀ ਬਹੁਤ ਟਾਪ ਦੀ ਦਿਖਾਉਂਦੇ ਆ ਬਾਅਦ ਚ।
13 ਲੀਟਰ ਦੁੱਧ ਕਹਿੰਦੇ ਕਿ ਮੌਕੇ ਤੇ ਤਿਆਰ ਆ, ਮਗਰ ਕੱਟੀ ਵੀ ਚੰਗੀ ਆ, ਤਾਜ਼ੀ ਸੂਈ ਆ। ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਚੰਗੀ ਝੋਟੀ ਸਾਂਭੀ ਆ ਕਿਸੇ ਵੀਰ ਨੇ। ਜਿਹੜੇ ਵੀਰ ਕੋਈ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਘਰੇ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਆ ਜਿਹੜੀ।
ਚੱਲ ਚੱਲ।
ਹਾਂ, ਦੇਖ ਸਕਦੇ ਜੀ ਥੱਲੇ ਵੀ ਸ਼ਾਮ ਤੱਕ ਬਾਕੀ ਆਪਣੇ ਟਾਈਮ ਦੇ ਹਿਸਾਬ ਨਾਲ ਚੰਗਾ ਤਿਆਰ ਹੋ ਗਈ ਹੈ ਤੇ ਦੁਪਹਿਰ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ। ਤੇ ਹੁਣ ਜਿਹੜਾ 13 ਲੀਟਰ ਦੁੱਧ ਘਰੋਂ ਚਵਾ ਦੋਗੇ ਹਨਾ?
ਹਾਂਜੀ ਜੀ, ਠੰਡਾ ਕਰਕੇ ਜੀ ਕੋਈ 2-3 ਦਿਨ ਆਣ ਕੇ ਚੋਂਦਾ ਰਹੇ ਤਸੱਲੀ ਕਰਕੇ।
ਤੇ ਮਗਰ ਕੱਟੀ ਇਹਦੇ ਆਹ ਵਾਲੀ ਜੇ?
ਮਗਰ ਕੱਟੀ ਹੋਈ ਵੇਖੋ, ਪਿਓਰ ਮੋਹਰਾ ਨਸਲ ਦੀ ਜੈਡ ਬਲੈਕ ਜੀ।
ਆਹ ਵਾਲੀ ਕੱਟੀ ਜੇ ਮਗਰ, ਕੱਟੀ ਵੀ ਚੰਗੀ ਆ।
ਵੇਖੋ ਕੋਈ ਵਾਲ ਨਹੀਂ ਪੂਛ ਤੇ ਚਿੱਟਾ ਕਰੋ, ਬਿਲਕੁਲ ਤਾਜ਼ਾ ਨਾਲੋਂ ਨਾਲ ਹੀ ਜਾਏ।
ਠੀਕ ਹੈ ਜੀ। ਨਾੜੂ ਜਿਹੜਾ ਜੇ ਨਾਲ ਹੀ ਆ ਕੱਟੀ ਦਾ। ਆਹ ਦੇਖ ਸਕਦੇ ਜੀ।
ਹਾਂਜੀ
ਠੀਕ ਹੈ, ਤਾਜ਼ਾ ਹੀ ਬੱਚਾ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ, ਤੁਹਾਨੂੰ ਪਤਾ ਹੈ ਵੀ ਦੁੱਧ 16-17 ਲੀਟਰ ਦਾ ਮੁੱਲ ਤੇ ਫਿਰ ਲੱਗ ਕੇ ਪੈਸੇ ਡੰਗਰ ਆਉਂਦੇ ਆ, ਪਰ ਆਪਣਾ ਮੁੱਲ ਫਿਰ ਵੀ ਨਾਰਮਲ ਹੋਏਗਾ।
ਹਾਂਜੀ। ਅੱਛਾ।
ਹਾਂਜੀ, ਕਿਉਂਕਿ ਆਪਾਂ ਇਹਦਾ ਮੁੱਲ ਜਿਹੜਾ ਨਾ ਬਾਕੀ ਸਾਰਿਆਂ ਡੰਗਰਾਂ ਦਾ ਸ਼ੋਅ ਕਰਾਂਗੇ, ਇਹਦਾ ਫੋਨ ਤੇ ਕਰਾਂਗੇ, ਵੀਰ ਕੋਈ ਫੋਨ ਲਾਏ ਬਿਲਕੁਲ ਨਾਰਮਲ ਰੇਟ 'ਤੇ ਮਾਣ ਤਾਨ ਕਰਾਂਗੇ ਖੁੱਲਾ ਜੁਲਾ।
ਅੱਛਾ, ਝੋਟੀ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਉਸ ਹਿਸਾਬ ਨਾਲ ਸੌਦਾ ਕਰ ਲੇ।
ਝੋਟੀ ਦੇ ਹਿਸਾਬ ਨਾਲ ਮੁੱਲ ਲਾਏ, ਉਸ ਹਿਸਾਬ ਨਾਲ ਸੌਦਾ ਕਰੇ, ਉਸ ਹਿਸਾਬ ਨਾਲ ਆਪਾਂ ਫਿਰ ਵੀ ਛੱਡ ਕੇ ਦਾਂਗੇ ਜਿਹੜੇ ਹਿਸਾਬ ਦੀ ਝੋਟੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਆਹ ਦੂਸਰੇ ਨੰਬਰ ਤੇ ਆ ਗਈ। ਇਹਦੇ ਵੀ ਚੰਗੇ ਕੋਕੇ ਜੜੇ ਜੀ ਅੱਜ।
ਇਹ ਵੀ ਸਹੀ ਹੈ। ਹਾਂਜੀ, ਆਹ ਕੋਕਿਆਂ ਵਾਲੀ ਆ ਵੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਨੇ ਵੀ ਸੂਈ ਨਾਲ 5-6 ਦਿਨ ਹੋ ਗਏ ਜੇ।
ਠੀਕ ਤੇ
ਤੇ ਇਹਦੇ ਥੱਲੇ ਜਿਹੜਾ ਠੰਡਾ ਕਰਕੇ ਦੁੱਧ ਆ ਕੋਈ 9 ਲੀਟਰ ਹੈਗਾ, 10 ਲੀਟਰ ਤੋਂ ਅੰਦਰ ਅੰਦਰ ਗਿਣੋ ਤੁਸੀਂ, 9 ਤੋਂ 10 ਦੇ ਵਿੱਚ ਆ।
ਠੀਕ ਹੈ। ਅੱਛਾ, ਤੇ ਇਹ
ਬਾਕੀ ਇਹਦੇ ਦੁੱਧ ਕਰੇਗੀ, ਮੈਲੇ ਛੋਲੇ ਚੱਲਣਗੀਆਂ ਝੋਟੀਆਂ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ 12 ਲੀਟਰ ਭਰੀ ਜਾਏਗੀ ਇਹ ਵੀ ਵੀਰ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ,
ਇਹਦੇ ਮਗਰ ਕੱਟਾ ਜੇ?
ਇਹਦੇ ਮਗਰ ਕੱਟਾ ਆ ਗਿਆ ਜੀ।
ਆਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ।
ਹਾਂ
ਬਾਕੀ ਅਜੇ ਟਾਈਮ ਦੁਪਹਿਰ ਦਾ ਵਾ ਆਪਣਾ, ਸ਼ਾਮ ਤੱਕ ਇਹਨਾਂ ਨੇ ਹਵਾਨੇ ਤਿਆਰ ਕਰਨੇ ਆ। ਤਾਜੀ ਸੂਈ ਹੈ ਵੀ, ਅਜੇ ਬਹੁਤੇ ਦਿਨਾਂ ਦੀ ਨਹੀਂ ਸੂਈ। ਪਿੱਠ ਪੁੜੇ ਤੋਂ ਇਹ ਵੀ ਚੰਗੀ ਹੈ, ਰਾਜੀ ਆ, ਸਾਂਭੀ ਸੁੰਭੀ ਚੰਗੀ ਹੈ। ਬਾਕੀ ਲੋਹੀ ਝੋਟੀ ਹੈ ਇਹ ਵੀ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਦਾ। ਤੇ ਥਣ ਥੁਣ ਵੀਰ ਜੀ ਓਕੇ ਜੀ ਸਾਰੇ ਇਹਦੇ?
ਬਿਲਕੁਲ ਓਕੇ ਵੀਰ ਜੀ, ਥਾਂ ਥਾਂ ਤਸੱਲੀ ਕਰਕੇ ਖੜੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਵੇਖੋ, ਜਿੱਦਾਂ ਸਾਫ ਸੁਥਰੀ ਝੋਟੀ ਆ, ਤਾਜ਼ੀ ਸੂਈ ਆ, ਮੁੱਲ ਕਰਾਉਣ ਨੂੰ ਭਾਵੇਂ ਇਹਦੇ 85 ਕਰਾ ਲਓ, 80,000 ਦੀ ਦੇ ਦਾਂਗੇ ਵੀਰ ਜੀ।
ਤੇ ਇਹਦਾ ਫਿਰ ਮੁੱਲ? ਹਾਂਜੀ, 80,000 ਦੀ।
ਹਾਂਜੀ ਹਾਂਜੀ, ਕਰਾਂਗੇ ਛੋੜ ਵੀਰ ਜੀ, ਕਰਨੀ ਕਿਉਂ ਨਹੀਂ।
ਤੇ ਬਾਕੀ ਵਿੱਚ ਛੋਟ ਛਾੜ ਕਰ ਦੋਗੇ? ਕਿੰਨੀ ਕਰ ਦਈਏ?
3000 ਹੀ ਹੋਰ ਛੱਡ ਦਾਂਗੇ, 78,000 ਦੀ ਦੇ ਦਾਂਗੇ ਵੀਰ ਜੀ।
ਹੋਰ ਛੱਡ ਦਈਏ?
ਹਾਂਜੀ
ਪੂਰੇ 75 ਦੀ ਦੇ ਦਈਏ।
ਚਲੋ ਜੀ ਵੀਰ ਜੀ, ਦੇ ਦਾਂਗੇ 75 ਦੀ। ਉਸ ਆਉਂਦੀ ਨਹੀਂ ਝੋਟੀ, ਪਰ ਦੇ ਦਾਂਗੇ, ਝੋਟੀ ਸਾਫ ਸੁਥਰੀ ਆ, ਲੋਹੀ ਆ, ਚੋਣ ਚਾਣ ਬਿਲਕੁਲ ਓਕੇ ਆ, ਕੋਈ ਤਸੱਲੀ ਕਰਕੇ ਖੜੇ, ਗਰੰਟੀ ਵਾਲੀ ਝੋਟੀ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਰ ਕੋਈ ਫੋਨ ਲਾਏ ਮਾਨਤਾਨ ਕਰਾਂਗੇ ਖੁੱਲਾ ਜੀ।
ਆਹ ਥਣ ਦੇਖ ਸਕਦੇ ਜੀ, ਇਹਦੇ ਵੀ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ।
ਤੇ ਆ ਪਿੱਠ ਪੁੜੇ ਤੋਂ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਤੇ ਹੁਣ ਇੱਕ ਝੋਟੀ ਤੁਹਾਨੂੰ ਮੱਝ ਇੱਕ ਹੋਰ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ, ਦੱਸੀਏ ਇਹਦੇ ਬਾਰੇ ਵੀ।
ਹਾਂਜੀ ਵੀਰ ਜੀ, ਇਹ ਵੀ ਬਿਲਕੁਲ ਤਾਜ਼ੀ ਸੂਈ ਜੇ, ਇਹਨੂੰ 5-4 ਦਿਨ ਹੋ ਗਏ ਆ।
ਅੱਛਾ,
ਸੂਆ ਤੀਜਾ ਜੇ, ਥੋੜ੍ਹੀ ਜਿਹੀ ਕਿਸੇ ਨੇ ਸਾਂਭੀ ਘੱਟ, ਥੋੜ੍ਹਾ ਜਿਹਾ ਲਿੱਸਾ ਪਾਉਂਦੇ ਆ।
ਹਾਂਜੀ,
ਬਾਕੀ ਇਸ ਟਾਈਮ ਦੁੱਧ ਦੇ ਥੱਲੇ ਵੀ 7 ਲੀਟਰ ਤਿਆਰ ਹੈਗਾ ਜੀ, ਤਿਆਰ ਦੁੱਧ ਆ।
ਤਿਆਰ ਜਿਹੜਾ।
ਦੁੱਧੋਂ ਜੇ ਵਧੇਗੀ, ਮਰੀ ਭੁੱਖਾਂ ਦੀ ਆ ਵਿਚਾਰੀ ਕਹਿਣ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਵੇਖੋ ਜੀ 8-9 ਲੀਟਰ ਭਰੀ ਜਾਏਗੀ ਨਾਰਮਲੀ, ਜੇ ਕੋਈ ਸੇਵਾ ਵੱਧ ਕਰੇਗਾ ਤਾਂ ਵੱਧ ਵੀ ਚਵਾ ਸਕਦਾ ਜੇ ਵੀਰ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ, ਲਓ ਜੀ।
ਤੋਰੋ ਫਿਰ ਇੱਕ ਵਾਰੀ ਨੂੰ। ਹੁਣ 7 ਲੀਟਰ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ ਵੀਰ ਜੀ, ਇੰਨਾ ਪੱਕਾ ਜਿਹਾ।
ਇਹ ਆ ਵੀ ਥੋੜੀ ਜਿਹੀ ਸਾਂਭੀ ਘੱਟ ਆ ਕਿਸੇ ਨੇ।
ਹਾਂਜੀ ਹਾਂਜੀ, ਥੋੜ੍ਹੀ ਜਿਹੀ ਲੱਸਾ ਪਾਣਾ ਇਹ
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਕਟਾ ਆ ਗਿਆ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੀ ਜਵਾਕ ਦੋਨਾਂ ਦੇ ਬੱਜੇ ਜੀ ਬਿਲਕੁਲ ਸਾਫ।
ਆਹ ਕੱਟੇ ਜੇ, ਇੱਕ ਕੱਟੀ ਆ ਤੇ ਬਾਕੀ ਦੋਵੇਂ ਕੱਟੇ ਆ। ਤੇ ਇਹਦਾ ਫਿਰ ਮੁੱਲ?
ਵੀਰ ਜੀ ਮੁੱਲ ਕਰਾਉਣ ਦਾ ਵੀ 60 ਕਰਾ ਲਓ, 55 ਕਰਾ ਲਓ, ਪਰ ਆਪਾਂ ਹਿਸਾਬ ਨਾਲ ਤੋਕੜਾਂ ਦਾ ਵੀ ਮੁੱਲ ਕਰਨਾ ਇਹਦਾ।
ਹਾਂਜੀ,
ਇਹਨਾਂ ਲੋਕੀ ਤੋਕੜਾਂ ਦਾ ਤੁਹਾਨੂੰ ਪਤਾ ਮੰਗ ਲੈਂਦੇ 50,000, ਇਹ ਆਪਾਂ 45,000 ਦੇ ਦਾਂਗੇ ਜੀ, 45,000 ਦੀ।
ਅੱਛਾ, ਹਾਂਜੀ, 45,000 ਦੀ ਕਰ ਦਈਏ ਵਿੱਚ ਛੋਟ ਛਾਟ ਹੋਰ ਹਜ਼ਾਰ ਹਜ਼ੂਰ ਨਾ ਛੱਡੀਏ,
1000 ਹੋਰ ਛੱਡ ਦਾਂਗੇ ਵੀਰ ਜੀ। ਹਾਂਜੀ ਹਾਂਜੀ, ਦੋ ਛੱਡ ਦੇਣੇ ਆ, 43 ਦੀ ਦੇ ਦਾਂਗੇ ਵੀਰ ਜੀ। ਦੱਸੋ।
ਦੋ ਨਾ ਛੱਡੀਏ, ਤਿੰਨ ਹੀ ਛੱਡੀਏ,
ਹਾਂਜੀ ਹਾਂਜੀ, ਨਹੀਂ ਨਹੀਂ, ਤਿੰਨ ਛੱਡੀਏ 45 ਦੀ, ਚਲੋ ਜੇ ਕਹਿ ਤਾ 42 ਦੀ ਦੇ ਦਾਂਗੇ ਵੀਰ।
42,000 ਦੀ ਦੇ।
ਹੋਰ ਦੱਸੋ ਜੀ।
ਠੀਕ ਹੈ ਜੀ,
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਣ ਤਾਨ ਕਰਾਂਗੇ ਸਾਰੇ ਪਸ਼ੂਆਂ ਦੇ ਜਿੰਨਾ ਹੋ ਸਕੇ ਵੱਧ ਤੋਂ ਵੱਧ।
ਠੀਕ ਹੈ ਜੀ।
ਹਾਂਜੀ, ਇੱਕ ਆ ਵੈੜ ਜੇ ਸੂਈ
ਗਾਂ ਇੱਕ ਰਹਿ ਗਈ ਆ, ਇਹ ਗੱਭਣ ਆ ਹਨਾ।
ਗੱਬਣ ਜੇ ਕੋਈ ਦਿਨ ਦੇ 10-15 ਲੈਂਦੀ ਜੇ, ਬਾਕੀ ਠੰਡੀ ਧੀਰੀ ਆ ਵਿਚਾਰੀ, ਉਹ ਜਿਹੀ ਕੋਈ ਚੱਕਰ ਆ ਜਿੱਥੇ ਮਰਜ਼ੀ ਆ।
ਤੇ ਸੂਆ ਕਿੰਨਵਾਂ ਸੂਣਾ ਇਹਨੇ?
ਵਿੱਚ ਸੂਆ ਦਾ ਪਹਿਲਾ ਹੀ ਜੇ, ਵੇਖਣ ਨੂੰ ਦੂਜਾ ਲੱਗਦੀ ਆ, ਥੋੜੀ ਜਿਹੀ ਮਤਲਬ ਜਵਾਨ ਹੋ ਕੇ ਬਣੀ ਆ ਜਰਾ ਕੇ, ਘਰ ਵਾਲਿਆਂ ਕੋਲ ਲਿਆਂਦੀ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਦੁੱਧ ਦੇ 15-16 ਲੀਟਰ ਕੱਢੇਗੀ ਨਾਰਮਲ, ਇਹ ਦਿਨ ਨੇ ਲੈਣੇ ਕੋਈ 10 ਲੈ ਜੇ 15 ਲੈ ਜੇ, ਅਜੇ ਥੱਲੇ ਬਣੇਗੀ ਵੈੜ।
ਤੇ ਕਿੰਨੇ ਕੁ ਦੁੱਧ ਵਾਲੀ ਆ? ਤੋਰ ਦੋ ਫਿਰ ਇੱਕ ਵਾਰੀ।
ਹਾਂਜੀ ਹਾਂਜੀ, ਥੱਲੇ ਢਿੱਲਾਂ ਢੱਲਾਂ ਚੰਗੀਆਂ ਨੇ, ਪਾਣਾ ਬਾਕੀ।
ਕੱਦ ਕਾਠ ਪੱਖੋਂ ਚੰਗੀ ਆ ਉਤਰ।
ਬਾਕੀ ਥਾਂ ਵੱਟਾਂ ਵਟਾਂ ਜੇ ਬਣੇਗੀ ਚੰਗੀ ਇਹਦੇ।
ਆ ਥਣ ਦੇਖ ਤੇ ਇਹਦਾ ਫਿਰ ਮੁੱਲ?
ਹਾਂਜੀ, ਇਹ ਜੇ ਮੁੱਲ ਕਰਾਉਣ ਦਾ 55 ਕਰਾ ਲਓ, 50 ਕਰਾ ਲਓ, 45,000 ਰੁਪਏ ਦੀ ਦੇ ਦਾਂਗੇ।
ਅੱਛਾ, 45।
ਪਰ ਜਿੱਦਾਂ ਵੱਛੀ ਤਿਆਰ ਹੋ ਗਈ, ਵੱਛੀ 60,000 ਦੀ ਵਿਕਣ ਦਾ ਹੱਕ ਆ। ਥੱਲੇ ਬਣੇਗੀ ਚੰਗੀ ਢਿੱਲੋਂ ਢਾਲਾਂ ਜਿੱਦਾਂ।
ਅੱਛਾ, ਤੇ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਦੇ 16 17, 15 16 ਦੇ ਨਾਰਮਲ ਹੀ ਭਰੇਗੀ, ਕਿਉਂਕਿ ਗਾਂਹ ਰੁੱਤ ਚੰਗੀ ਆ ਜਾਣੀ ਹੈ, ਤੁਹਾਨੂੰ ਵੀ ਪਤਾ ਵੀ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ 45 ਚੋਂ ਕਰਨਾ ਮਾਨਤਾਨ ਕੋਈ?
ਕਰਾਂਗੇ ਮਾਨਤਾਨ, ਕਰਨਾ ਕੋਈ ਨਹੀਂ ਵੀਰ, ਕੋਈ ਫੋਨ ਲਾਏ ਵੀਰ, ਮਾਨਤਾਨ ਖੁੱਲੇ ਹੋਣਗੇ ਵੀਰ ਜੀ, ਖੁੱਲੇ ਮਾਨਤਾਨ ਕਰਾਂਗੇ ਫਿਰ ਆਏ ਕਿਸੇ ਨੇ ਵੀਰ ਦੇ।
ਕੋਈ ਫੋਨ ਲਾਊਗਾ ਤੇ ਖੁੱਲੇ ਮਾਨਤਾਨ ਕਰਨੇ ਹੈਗੇ। ਠੀਕ ਹੈ। ਤੇ ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਚੁਆਈ ਕਰਕੇ ਖੜੇ ਕੋਈ ਤੇ ਗੱਭਣਾ ਆਪਣੀਆਂ ਪਾਸ ਕਰਕੇ
ਹਾਂਜੀ, ਗੱਬਣਾ ਇੱਥੋਂ ਕੋਈ ਪਾਸ ਕਰਕੇ। ਹਾਂਜੀ ਹਾਂਜੀ, ਜੋ ਕਰਾਂਗੇ ਕਹਾਂਗੇ ਵੀਰ ਜੀ ਉਹ ਸਹੀ ਹੋਏਗਾ ਇੱਥੇ, ਪਰ ਅਸੀਂ ਫਿਰ ਵੀ ਕਹਿੰਦੇ ਤੇ ਆਪਣੀ ਤਸੱਲੀ ਕਰਕੇ ਫਿਰ ਮਾਲ ਖੜੋ।
ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।